ਆ ਬੰਬਲ ਜੀ, ਕੀ ਹਾਲ ਚਾਲ ਆ ਦੋਸਤੋ? ਤੇ ਅੱਜ ਦੀ ਜਿਹੜੀ ਵੀਡੀਓ ਆ ਕਿਸਾਨ ਭਰਾਵਾਂ ਵਾਸਤੇ ਬਹੁਤ ਲਾਹੇਵੰਦ ਹੋਣ ਵਾਲੀ ਆ। ਤੇ ਦੋਸਤੋ, ਮੇਰਾ ਨਾਮ ਆ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਭਲਵਾਨ ਟਰੈਕਟਰ ਪਟਿਆਲਾ। ਪਿੱਛੇ ਜਿਹੜੇ ਮੇਰਾ ਵੀ ਸਟਾਕ ਜਿਹੜਾ ਨਵਾਂ ਆਇਆ, ਇੱਕ ਸੌ ਦਸ, ਨੱਬੇ, ਸੋਲਿਸ ਜਿਹੜੇ ਆਏ ਸੀਗੇ, ਇਹਨਾਂ ਦੇ ਵਿੱਚੋਂ ਕਈ ਦੋਸਤ ਆਪਣੇ ਜਿਹੜੇ ਆਪਣੀਆਂ ਵੀਡੀਓ ਦੇਖਦੇ ਆ, ਇੰਜਣ ਕਢਾ ਕੇ ਲੈ ਗਏ, ਕਿਸੇ ਨੇ ਫੋਰ ਬਾਈ ਫੋਰ ਦਾ ਹਿੱਸਾ ਲੈ ਲਿਆ, ਕਿਸੇ ਨੇ ਪਿਛਲਾ ਹਿੱਸਾ ਲੈ ਲਿਆ। ਜਿਨ੍ਹਾਂ ਭਰਾਵਾਂ ਨੂੰ ਵੀ ਲੋੜ ਆ ਆਪਣਾ ਟਰੈਕਟਰ, ਐਨ ਆਰ ਆਈ ਭਰਾ ਟਰੈਕਟਰ ਮੋਡੀਫਾਈ ਕਰਾਉਣ ਦੇ ਆ, ਜਿਨ੍ਹਾਂ ਨੇ ਵੀ ਪਿਛਲੇ ਹਿੱਸੇ ਲੈਣੇ ਆ, ਬਹੁਤ ਵਧੀਆ ਸਟਾਕ ਆਇਆ ਹੋਇਆ। ਉੱਚੇ ਮਾਡਲ ਟਰੈਕਟਰ ਆ, ਕੋਈ ਬਾਹਲੇ ਇੱਕ ਤਾਂ ਕਬਾੜ ਜੇ ਆਉਂਦੇ ਸੀ ਨਾ ਪਹਿਲਾਂ, ਇਹ ਟਰੈਕਟਰ ਬਾਹਲੇ ਸਾਫ਼ ਆ, ਪਿਛਲੇ ਹਿੱਸੇ ਖੁੱਲ੍ਹੇ ਨਹੀਂ ਹੋਏ। ਜੇ ਕਿਸੇ ਭਰਾ ਨੇ ਅਗਲਾ ਹਿੱਸਾ ਫੋਰ ਬਾਈ ਫੋਰ ਦਾ ਲੈਣਾ, ਜਲਾਲਾਬਾਦ ਤੋਂ ਆਪਣੇ ਵੀਰ ਵੈਦ ਦਾ ਵੀ ਕੰਮ ਕਰਦਾ, ਪਿੱਛੇ ਨੱਬੇ ਦਾ ਚਾਰ ਪੰਜ ਦਿਨ ਹੋ ਗਏ ਆਪਣਾ ਨੱਬੇ ਦਾ ਇੰਜਣ ਰੱਖਿਆ ਪੈਂਹਠ ਬਾਈ 'ਚ, ਉਹ ਇੰਜਣ ਕਢਾ ਕੇ ਲੈ ਗਏ ਤੇ ਉਹਦਾ ਹਿੱਸਾ ਫੋਰ ਬਾਈ ਫੋਰ ਦਾ ਪਿਆ, ਬਹੁਤ ਘੈਂਟ ਹਿੱਸਾ, ਬ੍ਰੈਂਡ ਨਿਊ ਹਿੱਸਾ। ਜਿਹੜੇ ਭਰਾ ਨੇ ਵੀ ਲੈਣਾ ਤੇ ਸੰਪਰਕ ਕਰ ਲਿਓ ਦੋਸਤੋ, ਇੱਕ ਸੌ ਇਕਵੰਜਾ ਨੰਬਰ ਦੁਕਾਨ ਵਾਲਿਆਂ ਦਾ ਇਹ ਸਟਾਕ ਆ। ਤੇ ਮੇਰਾ ਕੰਮ ਆ ਤੁਹਾਨੂੰ ਪਟਿਆਲੇ ਦੇ ਵਿੱਚ ਅਪਡੇਟ ਦੇਣੀ ਆ ਵੀ ਕੀ ਕੀ ਸਮਾਨ ਆਉਂਦਾ। ਤੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਟਾਰਟਿੰਗ ਦੇ ਵਿੱਚ ਦੁਬਾਰਾ ਤੰਗ ਨਹੀਂ ਕਰਦੇ ਤੇ ਪੇਜ ਨੂੰ ਜਰੂਰ ਫੋਲੋ ਕਰ ਲਓ। ਆਜੋ ਅੱਗੇ ਤੁਹਾਨੂੰ ਪਾਰਟਸ ਸਾਰੇ ਦਿਖਾਉਣਾ ਮੈਂ ਕੀ ਕੀ ਆਏ ਆ। ਤੇ ਆਜੋ ਦੋਸਤੋ, ਆਹ ਹਿੱਸਾ ਆਹ ਦੇਖੋ, ਅੰਦਰੋਂ ਹਿੱਸਾ ਚੈੱਕ ਕਰੋ ਕਿਸ ਤਰ੍ਹਾਂ ਬ੍ਰੈਂਡ ਨਿਊ, ਕਲੱਚ ਬੈਰਿੰਗ ਤੱਕ ਦੇਖੋ ਵਿੱਚੋਂ ਹਿੱਸੇ ਦਾ ਹਾਲ ਤੱਕ ਕਿੰਨਾ ਕੁ ਚੱਲਿਆ ਹੋਣਾ। ਤੇ ਇਹਦਾ ਸਾਰਾ ਜਿਵੇਂ ਹੁਣ ਕਿਸੇ ਦੇ ਲੱਗੂ ਜਾ ਕੇ ਚੀਜ਼, ਉਹਦੇ ਦਸ ਸਾਲ ਤੇ ਚੀਜ਼ ਖੁੱਲ੍ਹਣ ਦੀ ਲੋੜ ਨਹੀਂ ਨਾ। ਆਰ ਬੀ ਡੋਲ ਦੀ ਫਿਟਿੰਗ ਦੇਖ ਲਓ, ਸਾਰੀਆਂ ਪਾਈਪਾਂ। ਕਿਉਂ ਇਹ ਵਰਲਡ ਲੈਵਲ ਦੀ ਕੰਪਨੀ ਆ, ਇਹਨਾਂ ਨੇ ਕੀ ਕਰਨਾ, ਕੋਈ ਮਾੜਾ ਮੋਟਾ ਇਹਨਾਂ ਨੂੰ ਟੈਸਟਿੰਗ ਦੇ ਵਿੱਚ ਲੱਗਿਆ ਵੀ ਇਹ ਚੀਜ਼ ਸਹੀ ਨਹੀਂ ਗੀ, ਇਹਨੂੰ ਸਕ੍ਰੈਪ ਕਰ ਦਿੰਦੇ ਆ, ਇਹਦੀ ਆਕਸ਼ਨ ਹੋ ਜਾਂਦੀ ਆ। ਤੇ ਦੇਖ ਲਓ ਤੁਸੀਂ, ਜੇ ਹੁਣ ਇਹ ਤਲੀ ਦੋ ਪਾਸੇ ਆ, ਕਈ ਤਾਂ ਸੋਚਦੇ ਆ ਵੀ ਯਾਰ ਇਹਦੇ 'ਚ ਕੋਈ ਨਾ ਕੋਈ ਨੁਕਸ ਹੋਊਗਾ ਤਾਂ ਕੰਪਨੀ ਨੇ ਕੱਢਿਆ, ਪਰ ਇਹ ਅੱਜ ਤੋਂ ਬਹੁਤ ਟਾਈਮ ਪਹਿਲਾਂ ਦੇ ਆਪਣੇ ਕਿਸਾਨ ਭਰਾਵਾਂ ਨੇ ਲਏ ਹੋਏ ਆ, ਵਰਤੇ ਹੋਏ ਆ, ਕੋਈ ਪਹਿਲੀ ਵਾਰੀ ਨਹੀਂ ਆਏ। ਜੇ ਆਪਾਂ ਕਹੀਏ ਵੀ ਆਪਾਂ ਪਹਿਲੀ ਵੀਡੀਓ ਸਾਂਝੀ ਕਰ ਰਹੇ ਹਾਂ। ਇਹਦੇ ਪਿੱਛੇ ਆਰਮ ਤੁਸੀਂ ਦੇਖੋਗੇ, ਲਿਫਟ ਕਪੈਸਿਟੀ ਵਧਾਉਣ ਵਾਸਤੇ ਪਿੰਨ ਪਹਿਲਾਂ ਹੀ ਦਿੱਤੀ ਹੋਈ ਆ। ਉਹ ਪਿੱਛੇ ਟਰੈਕਟਰ ਖੜ੍ਹੇ ਆ, ਜਿਨ੍ਹਾਂ ਨੇ ਇੰਜਨ ਲੈਣੇ ਆ ਜਾਂ ਜਿਨ੍ਹਾਂ ਨੇ ਵੀਰੋ ਆਪਣਾ ਪਾਵਰ ਵਧਾਉਣੀ ਆ ਆਪਣੇ ਟਰੈਕਟਰ ਦੀ ਜਾਂ ਫੋਰ ਬਾਈ ਫੋਰ ਕਰਨੇ ਆ। ਅੱਜ ਕੱਲ੍ਹ ਕੀ ਆਪਾਂ ਵੀਡੀਓ ਦੇਖਣ ਦੇ ਆ ਸੋਸ਼ਲ ਮੀਡੀਆ 'ਤੇ ਜ਼ਿਆਦਾ, ਤੁਹਾਨੂੰ ਪਤਾ ਕੰਮ ਕੀ ਚੱਲਦਾ ਹੁੰਦਾ, ਹਰ ਬੰਦਾ ਪ੍ਰਾਈਵੇਸੀ ਰੱਖਦਾ ਜਿਹੜਾ ਕੋਈ ਟਰੈਕਟਰ ਤਿਆਰ ਕਰਨ ਦੇ ਆ। ਜਿਵੇਂ ਹੁਣ ਉਨਾਹਠ ਗਿਆਰਾਂ ਦੀ ਆਪਾਂ ਵੀਡੀਓ ਦੇਖਣ ਦੇ ਆ ਵੀ ਫੋਰ ਬਾਈ ਫੋਰ ਬਹੁਤ ਹੋਣ ਦੇ ਆ। ਥੋੜ੍ਹੀ ਜਿਹੀ ਧੁੱਪ ਪੈਣ ਕਰਕੇ ਸ਼ਾਇਦ ਤੁਹਾਨੂੰ ਕਲੀਅਰ ਨਾ ਮਾੜਾ ਮੋਟਾ ਦਿਖੇ। ਹੁਣ ਉਹ ਕਰਾਰੋ ਦਾ ਜਿਹੜਾ ਪਿੱਛੇ ਜਿਹਦੇ 'ਚ ਤੁਸੀਂ ਇਹ ਦੇਖੋਗੇ ਫੋਰ ਬਾਈ ਫੋਰ, ਇਹਦੇ ਚੱਕਰ ਲਾਏ ਹੁੰਦੇ ਆ ਕੰਪਨੀ ਨੇ। ਇਹ ਜਿਹੜਾ ਗੇਅਰ ਆ ਇਹ ਕਰਾਰੋ ਨਹੀਂ ਲੱਗਣਾ, ਕਰਾਰੋ ਮੀਨਸ ਪਿਛਲਾ ਹਿੱਸਾ ਵੀ ਕਰਾਰੋ ਦਾ ਤਾਂ ਅਗਲਾ ਹਿੱਸਾ ਵੀ ਕਰਾਰੋ ਦਾ। ਇਹਦੇ ਚਾਰ ਚੱਕਰ ਲੱਗਣੇ ਆ ਤਾਂ ਟਰੈਕਟਰ ਨੇ ਜ਼ੋਰ ਮਾਰਨਾ। ਜੇ ਹੁਣ ਇਹ ਅਗਲਾ ਹਿੱਸਾ ਹੋਰ ਤੇ ਪਿਛਲਾ ਹਿੱਸਾ ਹੋਰ ਆ, ਗੇਅਰ ਹੋਰ, ਤੇ ਇਹ ਜ਼ੋਰ ਨਹੀਂ ਮਾਰਦੇ। ਹੁਣ ਉਨਾਹਠ ਗਿਆਰਾਂ ਦੀ ਆਪਾਂ ਆਮ ਵੀ ਤੁਸੀਂ ਸੋਸ਼ਲ ਮੀਡੀਆ 'ਤੇ ਵੀਡੀਓ ਦੇਖੋਗੇ, ਜਿਹੜੇ ਫੋਰ ਬਾਈ ਫੋਰ ਕਰੇ ਆ, ਉਹ ਇਹ ਹੁਣ ਗੇਅਰ ਪਤਾ ਨਹੀਂ ਕਿਹੜਾ ਲਾਉਂਦੇ ਆ, ਨਾ ਤਾਂ ਉਹ ਦਿਖਾਉਂਦੇ ਆ ਵੀ ਆਹ ਗੇਅਰ ਅਸੀਂ ਯੂਜ ਕਰਨ ਦੇ, ਇੱਥੋਂ ਲਿਆ, ਕਿੱਥੋਂ ਬਣਵਾਇਆ। ਜੇ ਉਹ ਗਰਾਰੀਆਂ ਪਤਾ ਨਹੀਂ ਹੁਣ ਕਿਵੇਂ ਭਾਈ, ਇਹ ਤਾਂ ਪ੍ਰਮਾਤਮਾ ਹੀ ਜਾਣਦਾ ਤੇ ਆਪਣਾ ਕੰਮ ਆ ਜਾਣਕਾਰੀ ਦੇਣਾ। ਤੇ ਆਹ ਵੀਰੇ ਕਰਾਰੋ ਦਾ ਪਿਛਲਾ ਗੇਅਰ ਆ, ਅਗਲਾ ਹਿੱਸਾ ਜ਼ਿਆਦਾ ਆਪਾਂ ਡੂੰਘਾਈ 'ਚ ਕਾਹਨੂੰ ਜਾਣਾ, ਤੇ ਅੱਜ ਕੱਲ੍ਹ ਸਾਰੇ ਭਰਾ ਆਪ ਸਿਆਣੇ ਆ। ਇਹ ਵੀਰ ਲੈ ਗਿਆ ਸੀਗਾ ਜਲਾਲਾਬਾਦ ਤੋਂ ਮੇਰੇ ਖਿਆਲ, ਤੇ ਉਹ ਇੰਜਣ ਕਢਾ ਕੇ ਲੈ ਗਏ ਸੀ। ਇਹਦਾ ਪਿਛਲਾ ਹਿੱਸਾ ਪੂਰਾ ਨਵਾਂ ਵਧੀਆ ਪਿਆ, ਨਹੀਂ ਤਾਂ ਹਿੱਸੇ ਬਾਹਲੇ ਨਾ ਕਈ ਵਾਰਾਂ ਜੀਅ ਵੀ ਨਹੀਂ ਕਰਦਾ ਵੀਡੀਓ ਪਾਉਣ ਨੂੰ ਵੀ ਯਾਰ ਕਿਤੇ ਲਾਂਭਾ ਹੀ ਨਾ ਆ ਜੇ। ਤੇ ਇਹ ਆ ਦੇਖੋ, ਤੇ ਪੂਰਾ ਵਧੀਆ ਹਿੱਸਾ, ਸੀਲਾਂ ਸੂਲਾਂ ਉਵੇਂ ਹੀ ਤੇ ਲੱਗੂਗਾ। ਇਹ ਆ ਸੁਰਾਖ ਦੇਖ ਲਓ ਆ ਹਿੱਸੇ ਦੇ, ਜੇ ਉਹਨੇ ਉਨਾਹਠ ਗਿਆਰਾਂ ਨੂੰ ਲਾਉਣਾ ਹੋਵੇ ਤੇ ਇਹਦਾ ਚੁੱਲ੍ਹਾ ਬਦਲਣਾ ਪੈਣਾ ਜਾਂ ਅੱਗੇ ਜੁਗਾੜ ਬਣਾਉਣਾ ਪੈਣਾ। ਇਹਦੇ ਟਾਇਰ ਵੀ ਬ੍ਰੈਂਡ ਨਿਊ ਨਵੇਂ ਆ, ਜਾ ਕੇ ਸਮਝ ਲਓ ਐਂ ਹੀ ਆਪਣਾ ਜਾ ਕੇ ਫਿੱਟ ਹੋ ਜਾਣਾ। ਇਹਦੇ 'ਚ ਵੀ ਮੇਰੇ ਖਿਆਲ ਕੱਢਿਆ ਸੀ ਇਹ ਸੱਚ, ਇਹਦੀ ਕ੍ਰਾਸ ਸ਼ਾਫਟ ਵੀ ਸੰਦ ਵੀ ਹੋਈ ਆ। ਇਹਦੇ ਵੇਖੋ ਚੱਲਿਆ ਕਿੰਨਾ ਕੁ ਹੋਊਗਾ ਟਰੈਕਟਰ, ਲਾ ਲਓ ਬ੍ਰੈਂਡ ਨਿਊ ਹਿੱਸਾ ਪਿਆ। ਜੇ ਕਿਸੇ ਭਰਾ ਨੇ ਲੈਣਾ ਤਾਂ ਲੈ ਲਓ ਫਾਇਦਾ, ਨਹੀਂ ਤਾਂ ਬਾਅਦ 'ਚ ਆਪਾਂ ਕਈ ਵਾਰਾਂ ਚੀਜ਼ ਰੇਟ ਵੇਖੀਦਾ ਸਸਤਾ ਤੇ ਕਬਾੜ ਮਿਲ ਜਾਂਦੀ ਚੀਜ਼, ਜਾ ਕੇ ਦੁੱਗਣੇ ਪੈਸੇ ਉੱਤੇ ਲੱਗ ਜਾਂਦੇ, ਮਨ ਦੁਖੀ ਹੁੰਦਾ। ਜਾਂ ਹੁਣ ਚੀਜ਼ ਸਾਫ਼ ਮਿਲ ਗਈ, ਜਾ ਕੇ ਆਪਣਾ ਕੰਮ ਦੇ ਦਿੱਤਾ ਤੇ ਆਪਾਂ ਨੂੰ ਲੱਗੇ ਪੈਸੇ ਭੁੱਲ ਜਾਂਦੇ ਆ। ਆਹ ਡਬਲ ਡਿਸਟਰੀਬਿਊਟਰ ਜਿਹੜੇ ਸਾਈਡਾਂ 'ਤੇ ਆਪਣੇ ਲੱਗਦੇ ਆ, ਇੱਕ ਦੋ, ਇਹ ਉਨੇ ਹੀ ਇਹਦੇ ਨਿੱਪਲ ਨਿਕਲੀ ਜਾਂਦੇ, ਜਿਵੇਂ ਕਮੈਨਾਂ ਦੇ ਆਪਾਂ ਆਮ ਦੇਖੀਦਾ। ਇਹ ਦੋ ਨਿੱਪਲਾਂ ਦਾ ਹੋ ਗਿਆ, ਦੋ ਨਿੱਪਲ ਹੋਰ ਹੋ ਗਏ, ਚਾਰ, ਇੱਥੇ ਅੱਗੇ ਬੰਦ ਪਲੇਟ ਲੱਗ ਜਾਂਦੀ ਆ। ਤੇ ਦੋਸਤੋ ਕਰਦਿਆ ਕਰੋ ਕਿਰਪਾ ਤੇ ਆਪਣੇ ਜਿੰਨੇ ਵੀ ਸਰਕਲ ਦੇ ਵਿੱਚ ਆ ਮੇਰਾ ਸਾਥ ਦਿਆ ਕਰੋ। ਤੁਹਾਡਾ ਜ਼ਿਮੀਂਦਾਰ ਭਰਾ ਵਾ। ਇੱਕ ਸੌ ਦਸ ਦਾ ਹਿੱਸਾ ਉਹ ਪਿੱਛੇ ਜਿਹੜਾ ਖੜਾ, ਉਹਦੀ ਵੀ ਤੁਹਾਨੂੰ ਵੀਡੀਓ ਨਾਲ ਪਾਤੀ। ਤਕਰੀਬਨ ਸਾਰੀਆਂ ਹੀ ਜਾਣਕਾਰੀਆਂ ਤੁਹਾਨੂੰ ਪਟਿਆਲੇ ਦੇ ਵਿੱਚ ਦੇਈਦੀਆਂ।
ਤੋਂ ਲਾਸਟ ਵੀਡੀਓ ਤੁਹਾਨੂੰ ਦਿਖਾਉਣ ਦੇ ਆ।
ਆਹ ਬੰਬ ਆਈਟਮ ਆ, ਬੰਬ ਟਰੈਕਟਰ ਆ। ਤੇ ਆਹ ਦੇਖੋ ਨਿੱਪਲ ਦੇਖੋ ਪਿੱਛੇ ਡਬਲ ਦੇ ਵੀ ਕਿੰਨੇ ਡਿਸਟਰੀਬਿਊਟਰਾਂ ਦੇ ਪਹਿਲਾਂ ਹੀ ਕੰਪਨੀ ਨੇ ਦੇ ਦਿੱਤੀ। ਆਪਣੇ ਤੱਕ ਤਾਂ ਚੀਜ਼ਾਂ ਬਹੁਤ ਲੇਟ ਆਉਣ ਦੀਆਂ, ਇਹ ਐਡਵਾਂਸ ਚੀਜ਼ ਜਿਹੜੇ ਆ ਇੰਪਲੀਮੈਂਟ ਤਾਂ ਤਕਰੀਬਨ ਬਾਹਰ ਐਕਸਪੋਰਟ ਹੋਈ ਜਾਂਦੇ ਆ। ਜੈਕ ਦੇਖੋ ਕਿੱਡੇ ਕਿੱਡੇ ਤਕੜੇ ਆ। ਹੁਣ ਜ਼ਿਮੀਂਦਾਰ ਨੂੰ ਆਹ ਸਮੱਸਿਆ ਜਿਹੜੀ ਆ ਜੈਕਾਂ ਦੀ, ਐਰਕੀ ਜਿੰਨੀਆਂ ਲਿਫਟ ਪਾਟੀਆਂ ਲਿਫਟਾਂ, ਇਹ ਜੈਕ ਲੱਗੇ ਹੁਣ ਤਾਂ ਬਹੁਤ ਨੁਕਸਾਨ ਬਚ ਜੇ ਲੋਕਾਂ ਦਾ। ਇਹ ਇੱਕ ਸੌ ਦਸ ਵਾਲਾ ਹਿੱਸਾ ਜੇ ਕਿਸੇ ਭਰਾ ਨੇ ਲੈਣਾ ਹੋਵੇ, ਇਹ ਵੀ ਪਟਿਆਲੇ ਟਰੈਕਟਰ ਮੰਡੀ 'ਚ ਆ ਚੁੱਕਿਆ। ਟਾਇਰ ਦੇਖ ਲਓ, ਚਾਰ ਸੌ ਸੱਠ ਪਚਾਸੀ ਆਰ ਚੌਂਤੀ ਟਾਇਰ ਆ ਇਹਦਾ। ਟਾਇਰ ਦੇਖੋ ਪਹਿਲਾਂ ਤਾਂ ਕਿੱਡਾ ਟਾਇਰ ਆ ਬੀ ਕੇ ਟੀ ਦਾ, ਚਾਰ ਸੌ ਸੱਠ ਪਚਾਸੀ ਆਰ ਚੌਂਤੀ। ਤੇ ਇਹ ਵੀ ਟਰੈਕਟਰ ਆ, ਟੈਂਕ ਟੁੰਕ ਆ ਗਿਆ ਇਹਦਾ। ਇਹਦੇ ਵਿੱਚ ਦੱਸਿਆ ਵੀ ਰੋਟਰੀ ਪੰਪ ਆ, ਚਾਰ ਸਿਲੰਡਰ ਆ, ਟਰੈਕਟਰ ਬਹੁਤ ਤਗੜਾ, ਇੱਕ ਸੌ ਦਸ ਹਾਰਸ ਪਾਵਰ, ਠੀਕ ਹੈ। ਇਹਦੇ ਸਮਾਨ ਸਮੂਨ ਥੋੜ੍ਹਾ ਘੱਟ ਆ। ਜੇ ਟਰੈਕਟਰ ਵੀ ਤਿਆਰ ਕਰਨਾ, ਟਰੈਕਟਰ ਵੀ ਹੋ ਜਾਊਗਾ। ਜੇ ਤੁਸੀਂ ਇਹਦੇ ਪਾਰਟਸ ਲਿਜਾਣੇ ਆ, ਮੰਨ ਲਓ ਪਿਛਲਾ ਹਿੱਸਾ ਲਿਜਾਣਾ, ਕੋਈ ਹੋਰ ਛੇ ਸਿਲੰਡਰ ਇੰਜਣ ਰੱਖਣਾ ਆਪਣਾ, ਤੇ ਤਾਂ ਵੀ ਤੁਸੀਂ ਆਪਣਾ ਕਰ ਸਕਦੇ ਆ ਆਪਣੇ ਹੱਥੀਂ ਮੋਡੀਫਿਕੇਸ਼ਨ। ਅੱਜ ਕੱਲ੍ਹ ਬਹੁਤ ਟਰੈਂਡ ਆ ਵੀ ਜਿਹੜਾ ਆਪਣੇ ਹੱਥੀਂ ਆਪਣਾ ਟਰੈਕਟਰ ਤਿਆਰ ਕਰਾਉਣ ਦਾ। ਜਾਂ ਤੁਸੀਂ ਦੇਖ ਲਓ ਇੰਜਣ ਉਂਜਣ ਇਹਦੇ ਵਿੱਚ ਪਿੱਛੇ ਜਦੋਂ ਦੇ ਦਿੱਤਾ ਡਬਲ ਪੰਪ, ਅੱਗੇ ਦਾ ਇਹ ਤਕਰੀਬਨ ਪੰਪ ਇਹਨੂੰ ਵੱਡੇ ਟਰੈਕਟਰ ਨੂੰ ਇਸ ਤਰ੍ਹਾਂ ਡਬਲ ਹੀ ਆਉਂਦਾ ਹੁੰਦਾ। ਆਹ ਦੇਖ ਲਓ ਟਾਇਰ ਟੂਰ ਨਵੇਂ ਹੀ ਆ। ਜੇ ਕਿਸੇ ਭਰਾ ਨੇ ਪਿਛਲਾ ਹਿੱਸਾ ਲੈਣਾ, ਜੇ ਕੋਈ ਟਰੈਕਟਰ ਤਿਆਰ ਕਰਾਉਣ ਦਾ ਚਾਹਵਾਨ ਆ, ਤਾਂ ਆਪਣਾ ਜ਼ਰੂਰ ਵੀਰੇ ਇਹ।
ਇਹ ਕਿ ਉਹ ਹਿੱਸੇ ਜਿਹੜੇ ਇਹ ਆ ਵੱਡੇ ਬਹੁਤ ਘੱਟ ਮਿਲਦੇ ਆ, ਨੱਬੇ ਦਾ ਤਾਂ ਤਕਰੀਬਨ ਮਿਲ ਜਾਂਦਾ, ਜਿਹੜੇ ਆਪਣੇ ਇੱਕ ਸੌ ਦਸ ਦਾ, ਇੱਕ ਸੌ ਵੀਹ ਦਾ, ਇਹਦੇ ਹਿੱਸੇ ਬਹੁਤ ਘੱਟ ਮਿਲਦੇ ਆ। ਤੇ ਦੋਸਤੋ ਜਾਣਕਾਰੀ ਤਾਂ ਅੱਜ ਬਹੁਤ ਹੋ ਗਈ, ਕਿਤੇ ਹੋਰ ਵੀਡੀਓ ਕਰਾਂਗੇ, ਕਰ ਲਈਏ ਕੰਮ ਕਰ। ਜੇ ਕੋਈ ਭਰਾ ਕਵੇ ਵੀ ਹੁਣ ਮੈਂ ਕਹਿ ਦਾਂ ਵੀ ਉਨਾਹਠ ਗਿਆਰਾਂ ਤੁਹਾਡੇ ਸਾਹਮਣੇ ਬੰਦ ਹੋਏ ਨੂੰ ਕਿੰਨਾ ਚਿਰ ਹੋ ਗਿਆ, ਇਸ ਕਰਕੇ ਵੀਰੋ ਵੀ ਇਹ ਜਿਹੜਾ ਵੀ ਸਮਾਨ ਆਪਾਂ ਲੈਂਦੇ ਦਿੰਦੇ ਆ, ਜਿਹੜਾ ਵੀ ਕਿਤੋਂ ਟਰੈਕਟਰ ਤੁਸੀਂ ਮੋਡੀਫਾਈ ਕਰਾ ਰਹੇ ਹੋ, ਤਕਰੀਬਨ ਅਗਲੇ ਨੂੰ ਪੁੱਛ ਲਿਆ ਕਰੋ ਵੀ ਸਮਾਨ ਕਿੱਥੋਂ ਪਰਚੇਜ਼ ਕਰੋ।
ਤੇ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਧੰਨਵਾਦ ਜੀ।
ਸਾਨੂੰ ਨਹੀਂ ਮਿਲਦਾ ਸਮਾਨ ਤੇ ਆਮ ਤੁਹਾਨੂੰ ਪਤਾ ਜਿਹੜੇ ਅਸੀਂ ਦੁਕਾਨਦਾਰ ਆ ਸਾਨੂੰ ਪਤਾ ਹੁਣ ਤਕਰੀਬਨ ਉਨਾਹਠ ਗਿਆਰਾਂ ਸਮਾਨ ਮਿਲਣਾ ਬੰਦ ਹੋ ਚੁੱਕਿਆ। ਜਿਹੜਾ ਵੀ ਮਿਲਦਾ ਲੋਕਲ ਬ੍ਰਾਂਡ ਦੇ ਜਾਂ ਐਚ ਐਮ ਟੀ ਦਾ ਓਰੀਜਨਲ ਬਹੁਤ ਘੱਟ, ਜੇ ਮਿਲਦਾ ਪੁਰਾਣੇ ਮਾਡਲਾਂ ਦਾ ਮਿਲਦਾ, ਉਹ ਅੱਜ ਕੱਲ੍ਹ ਨਵੇਂ ਮਾਡਲਾਂ 'ਚ ਫਿਟਿੰਗ ਨਹੀਂ ਆਉਂਦੀ।